ਦੋਸਤੋ, ਅੱਜ ਦੇ ਦੋ ਵੱਡੇ ਮੁੱਦੇ ਨੇ ਜਿਹਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਪਹਿਲਾ ਮੁੱਦਾ ਤਾਂ ਇਹ ਆ, ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕੇਂਦਰ ਸਰਕਾਰ ਨੇ ਖਰੜਾ ਭੇਜਿਆ ਸੀ ਤੇ ਉਹਨੂੰ ਰੱਦ ਕੀਤਾ ਗਿਆ। ਅਤੇ ਦੂਜਾ ਮੁੱਦਾ ਇਹ ਆ, ਜਿਹੜਾ ਉੱਨੀ ਸੌ ਚੁਰਾਸੀ ਦੇ ਦੋ ਸਿੱਖ ਕਤਲੇਆਮ ਦੇ ਵਿਰੋਧ ਵਿੱਚ ਸੱਜਣ ਕੁਮਾਰ ਨੂੰ ਅੱਜ ਸਜ਼ਾ ਸੁਣਾਈ ਗਈ ਆ ਅਦਾਲਤ ਵੱਲੋਂ, ਤਾਂ ਉਸ ਨੂੰ ਜਿਹੜੀ ਸਜ਼ਾ ਸੁਣਾਈ ਆ, ਉਮਰ ਕੈਦ ਦੀ ਸਜ਼ਾ ਸੁਣਾਈ ਆ, ਪਰ ਜਿਹੜੀ ਫਾਂਸੀ ਦੀ ਸਜ਼ਾ ਕਿਉਂ ਨਹੀਂ ਸੁਣਾਈ ਗਈ, ਇਹਦਾ ਵੀ ਬਹੁਤ ਵੱਡਾ ਕਾਰਨ ਆ। ਇਹਨਾਂ ਦੋਨਾਂ ਮੁੱਦਿਆਂ ਬਾਰੇ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਅੱਜ ਵਿਧਾਨ ਸਭਾ ਦੇ ਵਿੱਚ ਜਿਹੜਾ ਕੇਂਦਰ ਸਰਕਾਰ ਨੇ ਖਰੜਾ ਭੇਜਿਆ ਸੀ ਤੇ ਉਹਨੂੰ ਰੱਦ ਕੀਤਾ, ਤੇ ਇਹਦਾ ਕਾਰਨ ਕੀ ਆ?
ਦੇਖੋ ਪ੍ਰਦੀਪ ਜੀ, ਸਭ ਤੋਂ ਪਹਿਲਾਂ ਤਾਂ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਜਿਹੜਾ ਕੇਂਦਰ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਜਿਹੜੇ ਰੱਦ ਕਰਾਏ ਗਏ ਸੀ, ਉਹਨਾਂ ਦਾ ਹੀ ਦੁਬਾਰਾ ਰੂਪ ਬਣਾ ਕੇ ਖਰੜਾ ਭੇਜਿਆ ਸੀ ਮੰਡੀਕਰਨ ਲਈ, ਉਹ ਅੱਜ ਰੱਦ ਕੀਤਾ ਹੈ। ਪ੍ਰਦੀਪ ਜੀ, ਮੈਨੂੰ ਲੱਗਦਾ ਕਿ ਵਧੀਆ ਕੀਤਾ। ਆਪਾਂ ਜ਼ਰੂਰੀ ਨਹੀਂ ਕਿ ਸਰਕਾਰ ਦੀ ਹਰ ਗੱਲ ਨੂੰ ਗਲਤ ਹੀ ਕਹਿਣਾ, ਜੋ ਸਹੀ ਕੀਤਾ ਉਹਨੂੰ ਸਹੀ ਵੀ ਕਹਿਣਾ ਚਾਹੀਦਾ। ਭਗਵੰਤ ਮਾਨ ਸਰਕਾਰ ਨੇ ਵਿਧਾਨ ਸਭਾ 'ਚ ਖਰੜਾ ਰੱਦ ਕੀਤਾ ਹੈ, ਠੀਕ ਕੀਤਾ, ਵਧੀਆ ਕੀਤਾ, ਪਰ ਇਹਦੇ ਅੱਗੇ ਕਈ ਸਵਾਲ ਨੇ। ਪਹਿਲਾ ਸਵਾਲ ਇਹ ਕਿ ਭਗਵੰਤ ਮਾਨ ਸਰਕਾਰ ਨੇ ਇਹ ਖਰੜਾ ਜੇ ਰੱਦ ਕੀਤਾ ਹੈ ਤਾਂ ਕਿਉਂ ਕੀਤਾ ਹੈ? ਦੂਜਾ, ਕੇਂਦਰ ਸਰਕਾਰ ਨੇ ਜੇ ਇਹ ਖਰੜਾ ਦੁਬਾਰਾ ਫੇਰ ਭੇਜਿਆ ਸੀ ਤਾਂ ਇਹ ਕਿਸ ਨੀਤੀ ਤੇ ਕਿਸ ਨੀਅਤ ਨਾਲ ਭੇਜਿਆ ਗਿਆ ਸੀ? ਤੀਜਾ ਸਵਾਲ, ਜਿਹੜਾ ਕਿਸਾਨ ਜਥੇਬੰਦੀਆਂ ਨੇ ਪ੍ਰੋਗਰਾਮ ਰੱਖਿਆ ਸੀਗਾ ਵੀ ਪੰਜ ਮਾਰਚ ਨੂੰ ਚੰਡੀਗੜ੍ਹ ਵੱਡਾ ਮੋਰਚਾ ਲਾਉਣਾ ਸੰਯੁਕਤ ਕਿਸਾਨ ਮੋਰਚੇ ਵੱਲੋਂ, ਕੀ ਉਹ ਮੋਰਚਾ ਹੁਣ ਰੱਦ ਹੋਏਗਾ ਜਾਂ ਲੱਗੇਗਾ? ਕਿਸਾਨ ਜਥੇਬੰਦੀਆਂ ਨੇ ਵੀ ਅੱਜ ਆਪਣੀ ਮੀਟਿੰਗ ਕਰਕੇ ਇਹਦੇ ਤੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਗੱਲ ਰੱਖ ਦਿੱਤੀ ਹੈ। ਹੁਣ ਪੂਰੀ ਗੱਲ ਆਪਾਂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਭੈਣਾਂ ਭਰਾਵਾਂ ਨੂੰ ਦੱਸ ਦਿਆਂ ਵੀ ਜਿਹੜਾ ਖਰੜਾ ਵਿਧਾਨ ਸਭਾ 'ਚ ਰੱਦ ਕਰ ਦਿੱਤਾ ਗਿਆ, ਪਰ ਫਿਰ ਵੀ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਚੰਡੀਗੜ੍ਹ ਧਰਨੇ ਦਾ ਪ੍ਰੋਗਰਾਮ ਹੈ ਅਣਮਿੱਥੇ ਸਮੇਂ ਦਾ, ਕਈ ਦਿਨਾਂ ਦਾ, ਉਹ ਉਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਹੋਏਗਾ। ਚੰਡੀਗੜ੍ਹ ਪੰਜ ਮਾਰਚ ਨੂੰ ਜਿਹੜਾ ਮੋਰਚਾ ਲੱਗੇਗਾ, ਉਹ ਕਿਉਂ ਲੱਗੇਗਾ, ਆਪਾਂ ਪੂਰੀ ਗੱਲ ਕਰਦੇ ਹਾਂ। ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਗੌਰ ਨਾਲ ਸੁਣਿਆ ਕਰੋ, ਆਪਣਾ ਕੀਮਤੀ ਕਮੈਂਟ ਲਿਖਿਆ ਕਰੋ, ਸ਼ੇਅਰ ਕਰਨਾ ਜਾਂ ਨਾ ਕਰਨਾ ਇਹ ਤੁਹਾਡੀ ਮਰਜ਼ੀ ਹੈ। ਹੁਣ ਦੇਖੋ, ਕੇਂਦਰ ਸਰਕਾਰ ਨੇ ਜਿਹੜੇ ਤਿੰਨ ਖੇਤੀ ਕਾਨੂੰਨ ਰੱਦ ਕਰਾਏ ਸੀ, ਉਹ ਨਵੇਂ ਖਰੜੇ 'ਚ ਦੁਬਾਰਾ ਭੇਜਤੇ ਸੀ, ਮਤਲਬ ਨਵੀਂ ਬੋਤਲ 'ਚ ਪੁਰਾਣੀ ਸ਼ਰਾਬ ਫਿਰ ਭੇਜ ਦਿੱਤੀ ਸੀ। ਹੁਣ ਉਹ ਪੰਜਾਬ ਦੇ ਵਿੱਚ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਜਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਇੰਡੀਆ ਦੀਆਂ ਜਥੇਬੰਦੀਆਂ, ਉਹਨਾਂ ਨੇ ਇਹ ਐਲਾਨ ਕੀਤਾ ਸੀ, ਅਸੀਂ ਪੂਰੇ ਭਾਰਤ ਦੀਆਂ ਸਾਰੀਆਂ ਵਿਧਾਨ ਸਭਾ ਪੰਜ ਮਾਰਚ ਨੂੰ ਘੇਰਾਂਗੇ ਤੇ ਜਿਹੜੀ ਜਿਹੜੀ ਸਰਕਾਰ ਚਾਹੁੰਦੀ ਹੈ, ਸੂਬਾ ਸਰਕਾਰ ਚਾਹੁੰਦੀ ਹੈ ਕਿ ਉਹਨਾਂ ਦੇ ਖਿਲਾਫ ਮੋਰਚਾ ਨਾ ਲੱਗੇ, ਉਹ ਭਾਈ ਵਿਧਾਨ ਸਭਾ 'ਚ ਸਪੈਸ਼ਲ ਇਜਲਾਸ ਸੱਦ ਕੇ ਰੱਦ ਕਰੋ। ਹੁਣ ਪੰਜਾਬ ਸਰਕਾਰ ਨੇ ਅੱਜ ਉਹ ਕਰ ਦਿੱਤਾ ਰੱਦ, ਔਰ ਨਾਲ ਹੀ ਭਗਵੰਤ ਮਾਨ ਨੇ ਤੇ ਖੇਤੀਬਾੜੀ ਮੰਤਰੀ ਦੋਨਾਂ ਨੇ ਕਿਹਾ, ਉਹ ਕਹਿੰਦੇ ਕੇਂਦਰ ਸਰਕਾਰ ਨੇ ਇਹ ਜਿਹੜਾ ਖਰੜਾ ਭੇਜਿਆ ਸੀ, ਇਹ ਉਹ ਪੁਰਾਣੇ ਤਿੰਨ ਖੇਤੀ ਕਾਨੂੰਨਾਂ ਦਾ ਹੀ ਰੂਪ ਸੀ। ਅੱਜ ਖੁਦ ਮੁੱਖ ਮੰਤਰੀ ਨੇ ਸਵੀਕਾਰ ਕੀਤਾ ਕਿ ਜਿਹੜੀ ਇਸ ਖਰੜੇ ਦੇ ਵਿੱਚ ਮੰਡੀਕਰਨ ਦੀ ਨੀਤੀ ਆ, ਉਹ ਕਾਰਪੋਰੇਟ ਘਰਾਣਿਆਂ ਦੇ ਪੱਖੀ ਸੀ। ਕਾਰਪੋਰੇਟ ਘਰਾਣਿਆਂ ਨੂੰ ਖੇਤੀ ਸੌਂਪਣ ਦੇ ਲਈ ਇਹ ਖਰੜਾ ਪੂਰਾ ਬਣਾਇਆ ਗਿਆ ਸੀ। ਐਮਐਸਪੀ ਬਾਰੇ ਇਹਦੇ ਵਿੱਚ ਕੋਈ ਨਾ ਜ਼ਿਕਰ ਸੀ, ਨਾ ਸ਼ਬਦ ਸੀ। ਇਹ ਗੱਲਾਂ ਅੱਜ ਵਿਧਾਨ ਸਭਾ ਦੇ ਵਿੱਚ ਮੰਨੀਆਂ ਗਈਆਂ, ਕਬੂਲੀਆਂ ਗਈਆਂ, ਰੱਦ ਕਰ ਦਿੱਤਾ, ਵਧੀਆ ਕੀਤਾ। ਪਰ ਹੁਣ ਅਗਲਾ ਸਵਾਲ ਕਿ ਕੇਂਦਰ ਸਰਕਾਰ ਬਾਰ-ਬਾਰ ਉਹੀ ਨੀਤੀ ਕਿਉਂ ਭੇਜ ਰਹੀ ਆ? ਦੇਖੋ, ਇਹਦਾ ਕਾਰਨ ਮਿੱਤਰੋ ਇਹ ਹੈ ਕਿ ਜਿਹੜਾ ਸਾਡੇ ਦੇਸ਼ ਦਾ ਪੂਰਾ ਸਿਸਟਮ ਹੈ ਨਾ, ਉਹ ਸਿਸਟਮ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚੱਲਦਾ, ਉਹ ਉਹੀ ਚਲਾਉਂਦੇ ਨੇ। ਆ ਜਿਹੜੀਆਂ ਪਾਰਟੀਆਂ ਨਾ ਵੰਨ ਸਵੰਨੀਆਂ, ਇਹ ਪਾਰਟੀਆਂ ਤਾਂ ਮੋਹਰੇ ਨੇ। ਵੇਖੋ, ਹੁਣ ਤਾਂ ਇੱਥੋਂ ਤੱਕ ਗੱਲਾਂ ਆਉਣ ਲੱਗ ਪਈਆਂ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਖੁਲਾਸਾ ਕਰਤਾ ਕਿ ਭਾਰਤ ਦੇ ਵਿੱਚ ਜਦੋਂ ਵੋਟਾਂ ਪੈਂਦੀਆਂ ਨੇ ਤੇ ਫੰਡ ਅਸੀਂ ਭੇਜਦੇ ਆ, ਤੇ ਨਾਂ ਵੀ ਅਗਲੇ ਨੇ ਮੋਦੀ ਸਾਹਿਬ ਦਾ ਸਿੱਧਾ ਲੈਤਾ। ਹੁਣ ਕੋਈ ਭੁਲੇਖੇ ਰਹਿ ਗਏ ਆ? ਹੁਣ ਵੀ ਕੋਈ ਕਸਰ ਰਹਿ ਗਈ ਆ? ਜਦੋਂ ਟਰੰਪ ਨੇ, ਅਮਰੀਕਾ ਦੇ ਰਾਸ਼ਟਰਪਤੀ ਨੇ ਕਹਿਤਾ ਵੀ ਅਸੀਂ ਨਰਿੰਦਰ ਮੋਦੀ ਨੂੰ ਫੰਡ ਭੇਜਦੇ ਆ ਵੋਟਾਂ 'ਚ ਵਰਤਣ ਲਈ, ਹੁਣ ਦੱਸੋ ਕੀ ਕਸਰ ਬਾਕੀ ਰਹਿ ਗਈ? ਜਿਨ੍ਹਾਂ ਨੂੰ ਅਜੇ ਵੀ ਭੁਲੇਖਾ, ਉਹ ਭਰਾਓ ਅੱਖਾਂ ਤੋਂ ਪੱਟੀਆਂ ਲਾਹ ਦਿਓ। ਆਪਾਂ ਵੱਖ-ਵੱਖ ਪਾਰਟੀਆਂ ਦੇ ਚਮਚੇ ਕੜਛੇ ਨਾ ਬਣੀਏ। ਇਹਨਾਂ ਨੇ ਆਪਣੇ ਪੀੜ੍ਹੀਆਂ ਦੇ ਭਵਿੱਖ ਗਾਲੇ ਤੇ ਗਾਲਣੇ ਨੇ। ਇਸ ਟਾਈਮ ਮੌਕਾ ਪ੍ਰਸਤ ਸਿਆਸਤ ਚੱਲਦੀ ਆ, ਇਹਨੂੰ ਸਮਝ ਗਏ ਆਪਾਂ। ਸਾਰਾ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਆ। ਹੁਣ ਇਹ ਜਿਹੜੀ ਨੀਤੀ ਆ, ਮੈਂ ਤੁਹਾਨੂੰ ਦੱਸਦਾ, ਵੇਖੋ ਅੱਜ ਤੱਕ ਕਿੰਨੇ ਮਹਿਕਮੇ ਜਿਹੜੇ ਪਹਿਲਾਂ ਸਰਕਾਰੀ ਹੁੰਦੇ ਸੀ, ਹੌਲੀ ਹੌਲੀ ਇਹਨਾਂ ਨੇ ਪ੍ਰਾਈਵੇਟ ਹੱਥਾਂ 'ਚ ਦੇਤੇ। ਜਿਹੜਾ ਮਹਿਕਮਾ ਸਰਕਾਰ ਦੇ ਹੱਥਾਂ 'ਚ ਘਾਟੇ 'ਚ ਜਾ ਰਿਹਾ ਹੁੰਦਾ ਹੈ, ਜਦੋਂ ਉਹਨੂੰ ਪ੍ਰਾਈਵੇਟ ਕੋਈ ਕਾਰਪੋਰੇਟ ਘਰਾਣਾ ਜਾਂ ਵੱਡਾ ਪੂੰਜੀਪਤੀ ਘਰਾਣਾ ਆਪਣੇ ਕੰਟਰੋਲ 'ਚ ਕਰ ਲੈਂਦਾ, ਉਹ ਮਹਿਕਮਾ ਉੱਪਰ ਨੂੰ ਜਾਣਾ ਸ਼ੁਰੂ ਹੋ ਜਾਂਦਾ। ਕਾਰਨ ਉਹ ਕਾਰਨ ਮਿੱਤਰੋ ਇਹ ਵੀ ਜਦੋਂ ਪੂਰਾ ਰੋਡ ਮੈਪ, ਜਦੋਂ ਪੂਰੀ ਨੀਤੀ ਹੀ ਉਹਨਾਂ ਵਾਸਤੇ ਬਣਾਈ ਆ, ਤੇ ਫਿਰ ਉਹਨਾਂ ਨੇ ਆਪੇ ਉਸੇ ਤਰ੍ਹਾਂ ਹੀ ਸਭ ਕੁਝ ਹੋਣਾ।
ਹੁਣ ਅਗਲੀ ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨੀ ਆ, ਖੇਤੀ ਵੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇਣੀ ਚਾਹੁੰਦੇ ਨੇ। ਹੁਣ ਜਿਹੜੇ ਵੀਰ ਮਜ਼ਦੂਰ ਨੇ ਜਾਂ ਸ਼ਹਿਰਾਂ ਵਾਲੇ ਨੇ, ਐਡੇ ਭੁਲੇਖੇ 'ਚ ਉਹਨਾਂ ਨੂੰ ਐ ਲੱਗਦਾ ਵੀ ਇਹਦਾ ਨੁਕਸਾਨ ਤਾਂ ਇਕੱਲੇ ਕਿਸਾਨਾਂ ਨੂੰ ਹੋਣਾ। ਪਰ ਮੈਨੂੰ ਐ ਦੱਸ ਦਿਓ, ਚਾਹੇ ਕੋਈ ਭਰਾ ਮਜ਼ਦੂਰ ਆ ਤੇ ਚਾਹੇ ਸ਼ਹਿਰ 'ਚ ਬੈਠਾ, ਚਾਹੇ ਉਹ ਮੁਲਾਜ਼ਮ ਆ, ਤੁਸੀਂ ਜਿਹੜੀ ਹੁਣ ਇਸ ਟਾਈਮ ਰੋਟੀ ਖਾਧੀ ਜਾਂ ਚੌਲ ਖਾਧੇ ਆ, ਉਹ ਕਿੱਥੋਂ ਲਏ ਤੁਸੀਂ?
ਹਾਂਜੀ।
ਕਿਸੇ ਅੰਬਾਨੀ ਅਡਾਨੀ ਦੀ ਫੈਕਟਰੀ ਚੋਂ ਨਹੀਂ ਆਏ। ਹੁਣ ਜੇਕਰ ਖੇਤੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚਲੀ ਗਈ, ਹੋਊਗਾ ਕੀ? ਸਿੱਧੀ ਗੱਲ ਆ ਭਰਾਓ, ਜਿਹੜਾ ਆਟਾ ਅੱਜ ਪੱਚੀ ਕੁ ਰੁਪਈਏ ਜਾਂ ਤੀਹ ਰੁਪਈਏ ਮਿਲਦਾ ਨਾ, ਜਾਂ ਕਣਕ ਤੇਈ ਚੌਵੀ ਰੁਪਈਏ ਮਿਲਦੀ ਆ, ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਜੇ ਉਹਨਾਂ ਦੇ ਮੰਡੀਕਰਨ ਚਲਾ ਗਿਆ, ਇਹੀ ਆਟਾ ਡੇਢ ਸੌ ਨੂੰ ਪੌਣੇ ਦੋ ਸੌ ਨੂੰ ਕਿਲੋ ਮਿਲੇਗਾ। ਉਦਾਹਰਨ ਵੇਖੋ, ਤੁਸੀਂ ਫੁੱਲੇ ਲਓ ਕਿਸੇ ਆਮ ਰੇਹੜੀ ਵਾਲੇ ਤੋਂ, ਜਿੰਨੇ ਉਹ ਦਸ ਰੁਪਈਆਂ ਦੇ ਫੁੱਲੇ ਦੇ ਦਿੰਦਾ ਨਾ, ਕਿਸੇ ਮਾਲ ਚੋਂ ਕਿਸੇ ਸਿਨੇਮਾ ਘਰ ਚੋਂ ਫੁੱਲੇ ਲਓ, ਉਹ ਉਹਦਾ ਨਾਂ ਰੱਖ ਦੇਣਗੇ ਪੌਪਕੌਰਨ, ਤੇ ਤੁਹਾਨੂੰ ਸੱਤਰਾਂ ਰੁਪਈਆਂ ਦੇ ਓਨੇ ਫੁੱਲੇ ਦੇਣਗੇ ਜਿੰਨਾ ਆਮ ਫੁੱਲਿਆਂ ਦੀ ਰੇਹੜੀ ਵਾਲਾ ਤੁਹਾਨੂੰ ਦਸ ਰੁਪਈਆਂ ਤੇ ਦਿੰਦਾ।
ਹਾਂਜੀ। ਹਾਂਜੀ।
ਇੱਥੋਂ ਤੁਸੀਂ ਹਿਸਾਬ ਲਾਓ, ਇੱਕ ਛੱਲੀ ਜਿਹੜੀ ਤੁਸੀਂ ਜੇ ਕਿਸਾਨ ਤੋਂ ਲਓ ਖੇਤ ਚੋਂ ਜਾਂ ਕਿਸੇ ਰੇਹੜੀ ਭੁੰਨਣ ਵਾਲੇ ਤੋਂ ਲਓ ਤੇ ਤੁਹਾਨੂੰ ਦਸ ਪੰਦਰਾਂ ਰੁਪਈਆਂ ਦੀ ਦਿੰਦਾ, ਤਾਂ ਉਹੀ ਛੱਲੀ ਕਿਸੇ ਮਾਲ ਚੋਂ ਜਾ ਕੇ ਲਓ ਅੰਬਾਨੀਆਂ ਅਡਾਨੀਆਂ ਦੇ, ਉਹ ਛੱਲੀ ਤੇ ਰੇਟ ਲਿਖਿਆ ਹੁੰਦਾ ਇੱਕ ਸੌ ਚਾਲੀ ਰੁਪਈਏ। ਆਹ ਅਸਲੀ ਸਥਿਤੀ ਆ। ਹੁਣ ਕਿਸਾਨਾਂ ਨੇ ਕਿਉਂ ਕਿਹਾ ਵੀ ਚੰਡੀਗੜ੍ਹ ਜਿਹੜਾ ਮੋਰਚਾ ਅਸੀਂ ਲਾਉਣਾ ਸੀ ਉਹ ਤਾਂ ਲੱਗੂਗਾ? ਉਹ ਭਾਈ ਇਸ ਕਰਕੇ ਕਿਸਾਨ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੋਲੇ, ਜਿਹਦੇ 'ਚ ਬਲਬੀਰ ਸਿੰਘ ਰਾਜੇਵਾਲ, ਰਮਿੰਦਰ ਸਿੰਘ ਪਟਿਆਲਾ, ਜਿਹਦੇ ਵਿੱਚ ਜਿਹੜੇ ਬੂਟਾ ਸਿੰਘ ਬੁਰਜਗਿੱਲ, ਰੁਲਦੂ ਸਿੰਘ ਮਾਨਸਾ, ਜਿਹੜੇ ਲੱਖੋਵਾਲ ਸਾਹਿਬ ਜਾਂ ਜਿੰਨੇ ਵੀ ਤਮਾਮ ਕਿਸਾਨ ਸੀ ਜਥੇਬੰਦੀਆਂ ਵਾਲੇ, ਉਹਨਾਂ ਨੇ ਇਹ ਕਿਹਾ, ਉਹ ਕਹਿੰਦੇ ਸਾਡਾ ਚੰਡੀਗੜ੍ਹ ਮੋਰਚਾ ਪੰਜ ਤਰੀਕ ਨੂੰ ਲੱਗੂਗਾ। ਕਿਉਂ ਲੱਗੂਗਾ? ਉਹ ਕਹਿੰਦੇ ਭਗਵੰਤ ਮਾਨ ਸਰਕਾਰ ਦੇ ਨਾਲ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਸਾਡੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਾਡੀਆਂ ਲਗਭਗ ਅਠਾਰਾਂ ਦੇ ਕਰੀਬ ਮੰਗਾਂ ਤੇ ਇੱਕ ਐਗਰੀਮੈਂਟ, ਇੱਕ ਸਹਿਮਤੀ ਹੋਈ ਸੀ, ਤੇ ਅੱਜ ਤੱਕ ਉਹ ਕਹਿੰਦੇ ਭਗਵੰਤ ਮਾਨ ਸਰਕਾਰ ਨੇ ਉਹ ਮੰਗਾਂ ਨਹੀਂ ਮੰਨੀਆਂ। ਉਹ ਕਹਿੰਦੇ ਭਗਵੰਤ ਮਾਨ ਸਰਕਾਰ ਇਹ ਕਹਿ ਕੇ ਆਈ ਸੀ ਵੀ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ। ਫਿਰ ਕਹਿੰਦੇ ਇਹਨਾਂ ਨੇ ਕਿਹਾ ਸਾਰੀਆਂ ਫਸਲਾਂ ਤੇ ਨਹੀਂ, ਅਸੀਂ ਪੰਜ ਫਸਲਾਂ ਤੇ ਐਮਐਸਪੀ ਦੇ ਦਾਂਗੇ। ਔਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਅੱਜ ਤੱਕ ਭਗਵੰਤ ਮਾਨ ਸਰਕਾਰ ਨੇ ਕਿਸੇ ਫਸਲ ਤੇ ਐਮਐਸਪੀ ਨਹੀਂ ਦਿੱਤੀ।
ਉਹ ਕਹਿੰਦੇ ਅਸੀਂ ਚਾਹੁੰਦੇ ਆ ਜਿਹੜੀਆਂ ਮੰਗਾਂ ਸਾਡੀਆਂ ਕੇਂਦਰ ਸਰਕਾਰ ਨਾਲ ਹੈ, ਉਹ ਲੜਾਈ ਅਸੀਂ ਲੜਾਂਗੇ, ਪਰ ਪੰਜਾਬ ਸਰਕਾਰ ਪੰਜ ਫਸਲਾਂ ਤੇ ਐਮਐਸਪੀ ਤਾਂ ਦੇਵੇ ਨਾ। ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਆਲੂ, ਗੋਭੀ, ਮਟਰ, ਬਾਸਮਤੀ ਚੌਲ ਤੇ ਦਾਲਾਂ, ਇਹਨਾਂ ਦੇ ਉੱਪਰ ਤਾਂ ਭਗਵੰਤ ਮਾਨ ਸਰਕਾਰ ਐਮਐਸਪੀ ਦਾ ਐਲਾਨ ਕਰੇ। ਹੁਣ ਇਹ ਗੱਲਾਂ ਅੱਜ ਉਹਨਾਂ ਨੇ ਆਖੀਆਂ ਤੇ ਕਿਹਾ ਕਿ ਅਸੀਂ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਮੋਰਚਾ ਲਾਉਣਾ, ਜਿੱਥੇ ਸਾਨੂੰ ਜਗ੍ਹਾ ਦੇਤੀ ਤਾਂ ਵੀ ਠੀਕ ਆ, ਜੇ ਨਾ ਜਗ੍ਹਾ ਦਿੱਤੀ ਅਸੀਂ ਤਾਂ ਵੀ ਲਾਵਾਂਗੇ। ਹੁਣ ਇੱਥੇ ਵੇਖਣਾ ਇਹ ਹੋਊਗਾ ਵੀ ਜਿਹੜੇ ਚੰਡੀਗੜ੍ਹ 'ਚ ਕਿਸੇ ਦਾ ਧਰਨਾ ਲੱਗਣ ਨਹੀਂ ਦਿੱਤਾ ਜਾਂਦਾ, ਹੁਣ ਕਿਸਾਨਾਂ ਦਾ ਲੱਗੂ ਕਿ ਨਾ ਲੱਗੂ? ਹੁਣ ਭਗਵੰਤ ਮਾਨ ਸਰਕਾਰ ਤੇ ਵੀ ਸਵਾਲ ਆ ਨਾ। ਆਮ ਆਦਮੀ ਪਾਰਟੀ ਵਾਲੇ ਜਿੰਨੇ ਭੈਣਾਂ ਭਰਾ ਦੇਖ ਰਹੇ ਨੇ, ਸਾਡੇ ਆਪਣੇ ਹੀ ਨੇ ਪਿੰਡਾਂ 'ਚੋਂ, ਉਹ ਵੀ ਜਰਾ ਸੁਣ ਲੈਣ। ਦੇਖੋ ਯਾਰ, ਕੋਈ ਵੀ ਪਾਰਟੀ ਜੇ ਵੋਟਾਂ ਲੈਣ ਲਈ ਨਾਅਰਾ ਦਿੰਦੀ ਹੈ ਤੇ ਬਾਅਦ ਚ ਲਾਗੂ ਨਹੀਂ ਕਰਦੀ ਤਾਂ ਉਹਨੂੰ ਕੀ ਕਹੋਗੇ? ਹੁਣ ਆਮ ਆਦਮੀ ਪਾਰਟੀ ਨੇ ਵੋਟਾਂ ਤੋਂ ਪਹਿਲਾਂ ਠੋਕ ਕੇ ਕਿਹਾ ਸੀ ਪੰਜ ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਨਹੀਂ ਦਿੱਤੀ। ਫਿਰ ਕਿਹਾ ਸੀ ਪੰਜ ਫਸਲਾਂ ਤੇ ਤਾਂ ਅਸੀਂ ਐਮਐਸਪੀ ਦੇ ਦੇਣੀ ਸ਼ੁਰੂ ਕਰਨ ਲੱਗੇ ਆ। ਕਿਸਾਨ ਕਹਿੰਦੇ ਆ ਨਹੀਂ ਦਿੱਤੀ, ਬਾਸਮਤੀ ਤੇ ਐਮਐਸਪੀ ਨਹੀਂ ਦਿੱਤੀ, ਆਲੂ ਤੇ ਐਮਐਸਪੀ ਨਹੀਂ ਦਿੱਤੀ, ਤਾਂ ਫਿਰ ਕੀ ਭਗਵੰਤ ਮਾਨ ਸਰਕਾਰ ਇਹਦੇ ਲਈ ਜਵਾਬਦੇਹ ਨਹੀਂ? ਹੁਣ ਅੱਜ ਜਿਹੜਾ ਖਰੜਾ ਭਗਵੰਤ ਮਾਨ ਸਰਕਾਰ ਨੇ ਰੱਦ ਕੀਤਾ, ਕੀ ਉਹਨਾਂ ਨੇ ਆਪਣੇ ਆਪ ਕੀਤਾ ਜਾਂ ਕਿਸਾਨ ਸੰਘਰਸ਼ ਦੇ ਦਬਾਅ ਸਦਕਾ ਕੀਤਾ? ਸਵਾਲ ਇਹ ਹੈ। ਕਿਸਾਨ ਜਥੇਬੰਦੀਆਂ ਨੇ ਅੱਜ ਸਿੱਧਾ ਇਹ ਐਲਾਨ ਕੀਤਾ ਵੀ ਇਹ ਸਾਡੇ ਦਬਾਅ ਸਦਕਾ, ਵਰਨਾ ਇਹ ਖਰੜਾ ਰੱਦ ਨਹੀਂ ਸੀ ਹੋਣਾ। ਹੁਣ ਜੇ ਮੈਂ ਇਹਦਾ ਨਿਚੋੜ ਕੱਢਾਂ ਮਿੱਤਰੋ, ਇਹਨੂੰ ਸਮਝੋ, ਪੂਰਾ ਜੋ ਸਿਸਟਮ ਹੈ ਨਾ, ਉਹ ਚੰਦ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚੱਲ ਰਿਹਾ। ਤੇ ਆਪਣੇ ਬਾਬੇ ਨਾਨਕ ਨੇ ਨਾ ਇਹ ਗੱਲ ਪਹਿਲਾਂ, ਬਹੁਤ ਪਹਿਲਾਂ ਆਪਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਸਮਝੇ ਨਹੀਂ। ਬਾਬੇ ਨਾਨਕ ਨੇ ਇੱਕ ਉਦਾਹਰਨ ਦਿੱਤੀ ਸੀ। ਉਹਨੇ ਦੋ ਰੋਟੀਆਂ ਲਈਆਂ ਸੀ, ਇੱਕ ਰੋਟੀ ਚੋਂ ਗਰੀਬ ਦੀ ਰੋਟੀ ਸੀ, ਉਹਦੇ ਚੋਂ ਦੁੱਧ ਕੱਢਿਆ ਸੀ, ਇੱਕ ਅਮੀਰ ਦੀ ਰੋਟੀ ਸੀ, ਉਹਦੇ ਚੋਂ ਲਹੂ ਕੱਢਿਆ ਸੀ। ਉਹ ਕੀ ਸਮਝਾਉਣਾ ਚਾਹੁੰਦੇ ਸੀ? ਆਹੀ ਸਮਝਾਉਣਾ ਚਾਹੁੰਦੇ ਸੀ ਵੀ ਇਹ ਜਿਹੜੇ ਵੱਡੇ ਅੰਬਾਨੀ, ਅਡਾਨੀ, ਵੱਡੇ ਘਰਾਣੇ ਨੇ, ਇਹਨਾਂ ਦੇ ਖਾਣਿਆਂ ਦਾਣਿਆਂ ਦੇ ਵਿੱਚ ਵੀ, ਇਹਨਾਂ ਦੀਆਂ ਕਮਾਈਆਂ ਦੇ ਵਿੱਚ ਕਿਰਤੀਆਂ ਦਾ ਲਹੂ ਹੈ, ਲਹੂ ਹੈ, ਲਹੂ। ਪਰ ਆਪਾਂ ਨਹੀਂ ਸਮਝੇ। ਆਪਾਂ ਸਮਝਿਆ ਵੀ ਸ਼ਾਇਦ ਉਹ ਬਾਬਾ ਜੀ ਦਾ ਕੋਈ ਕੌਤਕ ਸੀ, ਉਹ ਬੰਦੇ ਤਾਂ ਉਦੋਂ ਹੀ ਸੀ ਇਹੋ ਜਿਹੇ, ਅੱਜ ਵੀ ਨੇ ਤੇ ਉਸ ਤੋਂ ਵੱਡੇ ਮਲਕ ਭਾਗੋ ਬੈਠੇ ਨੇ। ਤੇ ਆਹ ਜਿਹੜੇ ਪਾਰਟੀਆਂ ਵਾਲੇ ਨੇ, ਇਹ ਸਾਰੇ ਪਾਰਟੀਆਂ ਵਾਲੇ ਅੰਦਰ ਖਾਤੇ ਕਿਸੇ ਨਾ ਕਿਸੇ ਮਲਕ ਭਾਗੋ ਘਰਾਣਿਆਂ ਦੇ ਨਾਲ ਅਟੈਚ ਨੇ। ਇਹਨਾਂ ਸਾਰਿਆਂ ਦੇ ਪਿੱਛੇ ਆਕਾ ਉਹ ਮਲਕ ਭਾਗੋ ਬੈਠੇ ਨੇ, ਉਹਨਾਂ ਦੇ ਫੰਡਾਂ ਨਾਲ ਇਹ ਚੋਣਾਂ ਲੜਦੇ ਨੇ, ਤੇ ਫਿਰ ਕਿਵੇਂ ਆਮ ਲੋਕਾਂ ਲਈ ਇਹ ਨੀਤੀਆਂ ਬਣਾ ਸਕਦੇ ਨੇ? ਇਹ ਵੱਡਾ ਸਵਾਲ ਤੁਹਾਨੂੰ ਸਮਝਣਾ ਪਵੇਗਾ।
ਆਜ਼ਾਦ ਜੀ, ਮੇਰਾ ਇੱਕ ਦੂਜਾ ਇਹ ਸਵਾਲ ਹੈਗਾ ਵੀ ਅੱਜ ਉੱਨੀ ਸੌ ਚੁਰਾਸੀ ਦੇ ਦੋ ਸਿੱਖ ਕਤਲੇਆਮ ਦੇ ਵਿਰੁੱਧ ਵਿੱਚ ਜਿਹੜਾ ਸੱਜਣ ਕੁਮਾਰ ਆ, ਅਦਾਲਤ ਨੇ ਉਹਨੂੰ ਸਜ਼ਾ ਤਾਂ ਦੇਤੀ ਆ, ਪਰ ਉਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਆ, ਪਰ ਫਾਂਸੀ ਦੀ ਸਜ਼ਾ ਕਿਉਂ ਨਹੀਂ ਦਿੱਤੀ?
ਹੂੰ ਹੂੰ
ਇਹਦਾ ਵੱਡਾ ਕਾਰਨ ਕੀ ਆ?
ਦੇਖੋ, ਪਹਿਲੀ ਤਾਂ ਗੱਲ ਆ, ਜਿਹੜੇ ਪੰਜਾਬੀ ਦੇ ਇੱਕ ਵੱਡੇ ਸ਼ਾਇਰ ਸੁਰਜੀਤ ਪਾਤਰ ਦਾ ਸ਼ੇਰ ਹੈ, ਉਹ ਕਹਿੰਦਾ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ।
ਹਾਂਜੀ।
ਵੇਖੋ, ਚਾਲੀ ਸਾਲ ਬਾਅਦ ਫੈਸਲਾ ਆਇਆ। ਹੁਣ ਜਸਟਿਸ ਡਿਲੇ ਜਸਟਿਸ ਡਿਨਾਈਡ, ਇਹ ਅੰਗਰੇਜ਼ੀ ਦੀ ਕਹਾਵਤ ਕਹਿੰਦੀ ਹੈ ਵੀ ਜੇਕਰ ਨਿਆਂ ਦੇਰੀ ਨਾਲ ਦਿੱਤਾ ਹੈ ਤਾਂ ਉਹ ਨਿਆਂ ਨਹੀਂਗਾ, ਉਹ ਅਨਿਆਂ।
ਹਾਂਜੀ।
ਦਿੱਲੀ ਦੇ ਵਿੱਚ ਜੋ ਕੁਝ ਉਦੋਂ ਹੋਇਆ ਘੱਟ ਗਿਣਤੀ ਸਿੱਖਾਂ ਦੇ ਨਾਲ, ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ।
ਹਾਂਜੀ।
ਅੱਜ ਆ ਸੱਜਣ ਕੁਮਾਰ, ਜਿਹਨੂੰ ਕਾਂਗਰਸ ਨੇ ਲੋਕ ਸਭਾ ਦਾ ਮੈਂਬਰ ਬਣਾ ਕੇ ਰੱਖਿਆ, ਕਾਂਗਰਸ ਨੇ ਵੱਡਾ ਲੀਡਰ ਬਣਾ ਕੇ ਰੱਖਿਆ, ਅੱਜ ਉਹਨੂੰ ਉਮਰ ਕੈਦ ਦੀ ਸਜ਼ਾ ਅਦਾਲਤ ਨੇ ਕੀਤੀ ਹੈ। ਜਿਹੜਾ ਸਰਸਵਤੀ ਵਿਹਾਰ ਦੇ ਵਿੱਚ ਰਹਿੰਦੇ ਇੱਕ ਸਿੱਖ ਪਰਿਵਾਰ ਦੇ ਦੋ ਜੀਆਂ ਨੂੰ ਇਸ ਸੱਜਣ ਕੁਮਾਰ ਨੇ ਮਰਵਾਇਆ ਸੀ, ਗਲਾਂ 'ਚ ਟਾਇਰ ਪਾ ਪਾ ਉਦੋਂ ਸਾੜੇ ਗਏ ਸੀ ਲੋਕ।
ਹਾਂਜੀ।
ਅੱਜ ਇਸ ਸੱਜਣ ਕੁਮਾਰ ਨੂੰ ਇਹ ਜਿਹੜੀ ਉਮਰ ਕੈਦ ਦੀ ਸਜ਼ਾ ਹੋਈ ਆ, ਚਲੋ ਫਿਰ ਵੀ ਕੁਝ ਮਲਮ ਲੱਗੀ ਹੈ, ਪਰ ਸਵਾਲ ਇਹ ਹੈ ਕਿ ਹੁਣ ਤੱਕ ਚਾਲੀ ਸਾਲ ਕਿਉਂ ਬੀਤ ਗਏ?
ਹਾਂਜੀ।
ਵੇਖੋ, ਸਿੱਧੀ ਤੇ ਸਾਫ਼ ਗੱਲ ਆ, ਇੱਥੇ ਪੂਰਾ ਪ੍ਰਬੰਧ ਜਿਹੜਾ ਉਹ ਇਹੋ ਜਿਹੇ ਬੰਦਿਆਂ ਨੂੰ ਬਚਾਉਣ ਤੇ ਲੱਗਾ ਹੁੰਦਾ, ਇਸੇ ਕਰਕੇ ਇੰਨਾ ਟਾਈਮ ਬੀਤਿਆ।
ਹੂੰ।
ਤੇ ਕਿੰਨੇ ਉਹ ਸੀ ਜਿਹੜੇ ਪੀੜਤ ਪਰਿਵਾਰ ਇਨਸਾਫ ਦੀ ਉਮੀਦ 'ਚ ਧਰਤੀ ਤੋਂ ਤੁਰ ਗਏ, ਕਿੰਨੇ ਉਹ ਗਵਾਹ ਸੀ ਜਿਹੜੇ ਧਰਤੀ ਤੋਂ ਤੁਰ ਗਏ।
ਹਾਂਜੀ। ਹਾਂਜੀ।
ਪਰ ਹੁਣ ਆ ਜਿਹੜੀ ਉਮਰ ਕੈਦ ਦਿੱਤੀ ਆ, ਇਹ ਫਾਂਸੀ ਕਿਉਂ ਨਹੀਂ? ਇਹਦੇ ਸੰਬੰਧੀ ਇੱਕ ਕਾਨੂੰਨੀ ਨੁਕਤਾ ਆਇਆ, ਮੈਂ ਸ਼ੇਅਰ ਕਰੂੰਗਾ ਤੁਹਾਡੇ ਨਾਲ ਵੀ ਫਾਂਸੀ ਕਿਉਂ ਨਹੀਂ ਦਿੱਤੀ ਗਈ।
ਹਾਂਜੀ।
ਜਿਹੜੇ ਐਡਵੋਕੇਟ ਐਚ ਐਸ ਫੂਲਕਾ, ਉਹਨਾਂ ਨੇ ਵੀ ਇਹ ਕਿਹਾ ਵੀ ਜਿੰਨੀ ਵੱਧ ਤੋਂ ਵੱਧ ਸਜ਼ਾ ਮਿਲ ਸਕਦੀ ਸੀ ਉਹ ਮਿਲ ਗਈ ਆ, ਫਾਂਸੀ ਕਿਉਂ ਨਹੀਂ ਦਿੱਤੀ ਜਾ ਸਕਦੀ ਸੀ ਸੱਜਣ ਕੁਮਾਰ ਨੂੰ? ਇਹਦੇ 'ਚ ਇੱਕ ਕਾਨੂੰਨੀ ਅੜਚਣ ਹੈ, ਉਹ ਆਪਾਂ ਬਾਅਦ 'ਚੋਂ ਗੱਲ ਕਰਦੇ ਹਾਂ। ਪਰ ਪਹਿਲਾਂ ਗੱਲ ਇਹ ਕਰ ਲਈਏ ਵੀ ਇਸ ਦੇਸ਼ 'ਚ ਨਿਆਂ ਮਿਲਦਾ ਕਿਵੇਂ ਦਾ? ਕਮਾਲ ਹੋ ਗਈ, ਚਾਲੀ ਚਾਲੀ ਸਾਲ ਔਰ ਸੈਂਕੜੇ ਕੇਸਾਂ 'ਚ ਅਜੇ ਵੀ ਨਹੀਂ ਮਿਲਿਆ, ਹਜ਼ਾਰਾਂ ਨੂੰ ਇਸ ਤਰ੍ਹਾਂ ਕੀਤਾ ਗਿਆ ਦਿੱਲੀ ਦੇ ਵਿੱਚ। ਅੱਜ ਵੀ ਜਿਹੜੀਆਂ ਮਿਨੋਰਟੀਜ਼ ਨੇ, ਚਾਹੇ ਉਹ ਸਿੱਖ ਨੇ ਚਾਹੇ ਮੁਸਲਿਮਸ ਨੇ, ਜਿੱਥੇ ਜਿੱਥੇ ਵੀ ਘੱਟ ਗਿਣਤੀ ਨੇ ਜਿਹੜੇ, ਉਹਨਾਂ ਦੇ ਨਾਲ ਸਹੀ ਨਹੀਂ ਹੋ ਰਿਹਾ, ਉਹਨਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਇਆ ਜਾਂਦਾ, ਇਸੇ ਕਰਕੇ ਬਹੁਤ ਕੁਝ ਗਲਤ ਹੁੰਦਾ। ਤਾਂ ਅੱਜ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਮਿਲੀ ਆ, ਫਾਂਸੀ ਦੀ ਇਸ ਲਈ ਨਹੀਂ ਮਿਲੀ ਕਿਉਂਕਿ ਭਾਰਤ ਦੇ ਵਿੱਚ ਇੱਕ ਨਿਯਮ ਹੈ, ਜੋ ਐਚ ਐਸ ਫੂਲਕਾ ਸਾਹਿਬ ਨੇ ਕਈ ਚੈਨਲਾਂ ਦੇ ਉੱਪਰ ਦੱਸਿਆ ਵੀ ਹੈ, ਕਿ ਜਿਹੜਾ ਵਿਅਕਤੀ ਅਠਾਰਾਂ ਸਾਲ ਤੋਂ ਘੱਟ ਜਾਂ ਅੱਸੀ ਸਾਲ ਤੋਂ ਉੱਪਰ ਦਾ ਹੋ ਜੇ, ਉਸ ਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ। ਇਹ ਇੱਕ ਨਿਯਮ ਹੈ। ਔਰ ਜਿਹੜਾ ਵਿਅਕਤੀ ਬਿਮਾਰ ਹੋਵੇ, ਉਹਨੂੰ ਵੀ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ। ਇਹ ਇੱਕ ਨਿਯਮ ਹੈ, ਕਾਨੂੰਨੀ ਨਿਯਮ। ਇਸੇ ਕਰਕੇ ਜਿੰਨੀ ਵੱਧ ਤੋਂ ਵੱਧ ਸਜ਼ਾ ਹੋ ਸਕਦੀ ਸੀ, ਉਹ ਅਦਾਲਤ ਨੇ ਦੇ ਦਿੱਤੀ ਹੈ ਔਰ ਜਿਹੜੀ ਰਾਈਜ਼ ਐਵੇਨਿਊ ਕੋਰਟ ਹੈ, ਉਹਨੇ ਦਿੱਤੀ ਹੈ। ਹੁਣ ਬਹੁਤ ਸਾਰੀਆਂ ਸੰਸਥਾਵਾਂ ਨੇ ਉਹ ਕਹਿ ਰਹੇ ਕਿ ਅਸੀਂ ਉੱਪਰਲੀ ਕੋਰਟ 'ਚ ਜਾਵਾਂਗੇ ਫਾਂਸੀ ਕਰਾਉਣ ਦੇ ਲਈ। ਠੀਕ ਹੈ, ਹੋਣੀ ਤਾਂ ਫਾਂਸੀ ਚਾਹੀਦੀ ਸੀ, ਫਿਰ ਹੀ ਸਹੀ ਸੀ, ਕਿਉਂਕਿ ਇਹ ਕੋਈ ਛੋਟੀ ਗੱਲ ਹੈ ਵੀ ਤੁਸੀਂ ਕੋਹ ਕੋਹ ਕੇ ਨਿਰਦੋਸ਼ ਵਿਅਕਤੀਆਂ ਨੂੰ ਮਾਰਿਆ, ਸਿਰਫ ਧਰਮ ਦੇ ਨਾਂ ਤੇ ਮਾਰਿਆ? ਤੇ ਮੈਂ ਲਾਹਨਤਾਂ ਪਾਉਂਗਾ ਉਹਨਾਂ ਪਾਰਟੀਆਂ ਤੇ ਜਿਨ੍ਹਾਂ ਨੇ ਉਹਨਾਂ ਨੂੰ ਆਪਦੇ ਲੀਡਰ ਬਣਾ ਕੇ ਰੱਖਿਆ। ਔਰ ਇੱਥੇ ਕੋਈ ਪਾਰਟੀ ਬਹੁਤੀ ਖੁਸ਼ ਨਾ ਹੋਵੇ, ਸਾਰੀਆਂ ਪਾਰਟੀਆਂ 'ਚ ਹੀ ਇਦਾਂ ਦੇ ਗਿਰੇ ਹੋਏ ਬੰਦੇ ਹੈਗੇ ਨੇ। ਹੁਣ ਅੱਜ ਪੰਜਾਬ ਦੀ ਵਿਧਾਨ ਸਭਾ 'ਚ ਇਹਨਾਂ ਨੇ ਬੜਾ ਡਰਾਮਾ ਕੀਤਾ। ਇੱਕ ਪਾਰਟੀ ਪ੍ਰਤਾਪ ਬਾਜਵਾ ਕਹਿ ਰਿਹਾ ਭਗਵੰਤ ਮਾਨ ਦੇ ਬੱਤੀ ਐਮਐਲਏ ਸਾਡੀ ਪਾਰਟੀ ਚ ਆਉਣ ਨੂੰ ਤਿਆਰ ਹੈ, ਭਗਵੰਤ ਮਾਨ ਉਹਦੇ ਨਾਲ ਮਿਹਣੋ ਮਿਹਣੂ ਹੋ ਰਿਹਾ, ਤੁਸੀਂ ਤੁਹਾਡੇ ਚ ਇਹੋ ਜਿਹੇ ਬੰਦੇ ਆ, ਫਲਾਣ ਢਿਮਕ। ਪਰ ਇਹਨਾਂ ਚੋਂ ਨਿੰਦਣ ਸੁਣਾਉਣ ਵਾਲਾ ਕੌਣ ਹੈ? ਵੇਖੋ, ਇਹਨਾਂ ਦੀਆਂ ਸਾਰੀਆਂ ਪਾਰਟੀਆਂ 'ਚ ਹੀ ਕਿਹੋ ਜਿਹੇ ਬੰਦੇ ਆ, ਇੱਕੋ ਜਿਹੇ ਆ ਸਾਰਿਆਂ 'ਚ। ਉਹੋ ਜਿਹੇ ਅਕਾਲੀ ਦਲ 'ਚ, ਉਹੋ ਜਿਹੇ ਕਾਂਗਰਸ 'ਚ, ਉਹੋ ਜਿਹੇ ਆਮ ਆਦਮੀ ਪਾਰਟੀ 'ਚ, ਉਹੋ ਜਿਹੇ ਉਹੀ ਤਾਂ ਬੰਦੇ ਆ ਥੋੜੇ ਜਿਹੇ ਘੁੰਮ ਘੁੰਮ ਕੇ ਕਦੇ ਉਧਰ। ਮਤਲਬ ਜਿਹਦੀ ਸਰਕਾਰ ਆ ਜੇ, ਉਹਦੇ ਦੁਆਲੇ ਇਕੱਠੇ ਹੋ ਕੇ ਬਹਿ ਜਾਂਦੇ ਨੇ। ਮਲਾਈਦਾਰ ਅਹੁਦੇ ਚਾਹੀਦੇ ਨੇ, ਇੱਕੋ ਇੱਕ ਇਹਨਾਂ ਨੂੰ ਚੀਜ਼ ਚਾਹੀਦੀ ਆ, ਮਲਾਈਦਾਰ ਕੁਰਸੀ ਤੇ ਮਲਾਈਦਾਰ ਅਹੁਦਾ। ਅਗਲੀ ਵਾਰ ਜੇ ਕਾਂਗਰਸ ਦੀ ਸਰਕਾਰ ਆ ਗਈ, ਦਾਅਵੇ ਨਾਲ ਕਹਿੰਦੇ ਆਮ ਆਦਮੀ ਪਾਰਟੀ ਚੋਂ ਬੜੇ ਛੱਡ ਕੇ ਕਹਿਣਗੇ ਅਸੀਂ ਘਰ ਵਾਪਸੀ ਕਰਨੀ ਹੈ ਕਾਂਗਰਸ 'ਚ। ਪਰ ਇੱਥੇ ਲੋੜ ਲੋਕਾਂ ਨੂੰ ਸਮਝਣ ਦੀ ਹੈ, ਸਾਨੂੰ ਸਮਝਣਾ ਪਏਗਾ। ਇਹ ਮੌਕਾ ਪ੍ਰਸਤ ਲੀਡਰਾਂ ਦੀ ਅਸਲੀਅਤ ਸਾਨੂੰ ਸਮਝਣੀ ਪਵੇਗੀ। ਬਹੁਤ ਮਿਹਰਬਾਨੀ, ਸ਼ੁਕਰੀਆ।